ਤੇ ਕੀ ਨਾਮ ਭੈਣ ਜੀ ਆਪਣਾ?
ਗੁਰਸਿੰਦਰ ਕੌਰ।
ਤੇ ਕਿੱਥੋਂ ਦੇ ਰਹਿਣ ਵਾਲੇ?
ਪੱਟੀ ਦੇ ਰਹਿਣ ਵਾਲੇ।
ਕੀ ਗੱਲਬਾਤ ਹੋਈ ਤੁਹਾਡੀ ਬੇਟੀ ਨਾਲ?
ਇਹ ਗੁਰਦੁਆਰੇ ਗਈ, ਮੈਂ ਗੇਟ 'ਚ ਪਾ ਕੇ ਲੈ ਗਿਆ ਸੀ ਮੋਟਰਸਾਈਕਲ ਤੇ।
ਕੌਣ ਲੈ ਕੇ ਗਿਆ ਜੀ?
ਉਹ ਭਾਈ ਹੁਣ ਆ ਸਿਆਣਾ ਜਿਹਾ ਕੋਈ।
ਅੱਛਾ ਜੀ, ਤੁਹਾਡੇ ਪਿੰਡ ਦਾ ਉਹ?
ਨਹੀਂ, ਪਿੰਡ ਦਾ ਨਹੀਂ, ਲਾਹੌਰ ਦੇ ਪਿੰਡ ਦਾ, ਆਸਲਾ ਦਾ ਲਾਗੇ।
ਅੱਛਾ ਜੀ, ਤੁਹਾਨੂੰ ਕਿਸ ਤਰ੍ਹਾਂ ਪਤਾ ਲੱਗਾ?
ਅਸੀਂ ਤਾਂ ਲੱਭਦੇ ਰਹੇ ਸਾਰੇ ਹੀ ਗਏ, ਕਿਤੇ ਸਾਰਾ ਪੱਟੀ ਹੋ ਗਿਆ ਦੁਆਲੇ।
ਅੱਛਾ ਜੀ।
ਮੁੜ ਕੇ ਆਪੇ ਕਿਤੇ ਛੱਡ ਕੇ ਗਿਆ, 5 ਵਜੇ ਛੱਡ ਕੇ ਗਿਆ।
ਤੇ ਤੁਹਾਨੂੰ ਲੱਗਦਾ ਕੋਈ ਗਲਤ ਕੰਮ ਹੋਇਆ ਆਪਣੀ ਬੇਟੀ ਨਾਲ?
ਸਾਨੂੰ ਲੱਗਦਾ ਹੈਗਾ।
ਇਸ ਸੰਬੰਧੀ ਕੋਈ ਦਰਖਾਸਤ ਵਗੈਰਾ ਦਿੱਤੀ ਆਪਾਂ?
ਹਾਂਜੀ।
ਠੀਕ ਹੈ, ਤੇ ਜਿਹੜਾ ਬੰਦਾ ਉਹਨੂੰ ਛੱਡ ਕੇ ਗਿਆ ਵਾ ਤੇ ਉਹ ਫੜਿਆ ਗਿਆ ਜਾਂ ਨਹੀਂ?
ਨਹੀਂ, ਫੜਿਆ ਗਿਆ, ਥਾਣੇ ਆ।
ਅੱਛਾ, ਥਾਣੇ ਆ।
ਹਾਂਜੀ।
ਤੇ ਜਿਹੜੀ ਆਪਣਾ ਕੁੜੀ ਦੇ ਦਿਮਾਗੀ ਹਾਲਤ ਜਿਹੜੀ ਦੇਖਣ ਨੂੰ ਮਿਲਣ ਦੀ ਆ, ਉਹ ਜ਼ਮਾਨਤ ਸੀ ਜਾਂ?
ਜਮਾਂਦਰੂ।
ਅੱਛਾ, ਤੇ ਕਿੰਨੇ ਬੇਟੇ ਆਪਣੇ?
ਬੇਟੇ ਤਿੰਨ ਆ।
ਅੱਛਾ, ਬੇਟੀ ਇਹ ਕੋਲ ਮੰਗ ਚਾਹੁੰਦੇ ਆਪਾਂ?
ਆਪਾਂ ਨੇ ਆਪਣੀ ਗਾਂਹ ਤੋਂ ਇਹਨੂੰ ਸਜ਼ਾ ਚਾਹੀਦੀ, ਗਾਂਹ ਕੇ ਧੀ ਭੈਣ ਨੂੰ ਨਾ ਕੋਈ ਗਾਂਹ ਇਸ ਤਰ੍ਹਾਂ ਦਾ ਕਰੇ।
ਇਹ ਮਾਮਲਾ ਜੀ, ਕੱਲ 2:30 ਵਜੇ ਸਾਡੇ ਕੋਲ ਦਰਖਾਸਤ ਦਿੱਤੀ ਇਹਨਾਂ ਨੇ ਕਿ ਸਾਡੀ ਕੁੜੀ ਨਾ ਕੋਈ ਬਿਠਾ ਕੇ ਲੈ ਗਿਆ ਬੱਸ ਅੱਡੇ ਤੋਂ, ਮੰਦਬੁੱਧੀ ਕੁੜੀ ਹੈ ਸਾਡੀ ਉਹਨਾਂ ਦੀ, ਤੇ ਉਹਨੂੰ ਕੋਈ ਬਿਠਾ ਕੇ ਲੈ ਗਿਆ ਅਣਪਛਾਤਾ ਵਿਅਕਤੀ ਜੀ। ਉਸ ਤੋਂ ਬਾਅਦ ਉਹ ਅਸੀਂ ਭਾਲ ਕਰਨੀ ਸ਼ੁਰੂ ਕਰ ਦਿੱਤੀ। ਉਸ ਤੋਂ ਬਾਅਦ 5:30 ਵਜੇ, 5:45 ਵਜੇ ਆਇਆ ਤਰੇਨ ਪਾਰਕ ਲਾਗੇ ਨੂੰ ਕੁੜੀ ਨੂੰ ਛੱਡਣ ਵਾਸਤੇ ਜੀ। ਉਹ ਉਸ ਪਿੰਡ ਲੋਕ ਇਕੱਠੇ ਹੋ ਗਏ, ਉਹਨਾਂ ਨੇ ਬੰਦੇ ਨੂੰ ਘੇਰ ਲਿਆ ਤੇ ਸਾਨੂੰ ਵੀ ਇਨਫੋਰਮੇਸ਼ਨ ਦੇ ਦਿੱਤੀ ਸਾਡੇ ਜੀ। ਅਸੀਂ ਜਾ ਕੇ ਉੱਥੋਂ ਫੜ ਲਿਆ ਜੀ। ਉਸ ਤੋਂ ਬਾਅਦ ਉੱਤੇ FIR ਦਰਜ ਕਰ ਦਿੱਤੀ।
ਸਰ, ਕਿੰਨੀ ਕੁ ਉਮਰ ਹੈ?
ਬੰਦੇ ਦੀ ਉਮਰ 40 ਸਾਲ ਹੈ ਜੀ।
ਲੜਕੀ ਦੀ ਕਿੰਨੀ?
ਲੜਕੀ ਉਮਰ 26 ਸਾਲ ਹੈ ਜੀ। ਮੰਦਬੁੱਧੀ, ਬੋਲਦੀ ਬਾਤ ਨਹੀਂ ਕੁਝ।
ਲੜਕੀ ਨੂੰ ਹੱਥ ਲੈ ਗਿਆ?
ਹਾਂਜੀ, ਹਾਂਜੀ, ਅਫਸਰ ਬਣਾਇਆ ਹੈ।
ਸਰ, ਪਤਾ ਲੱਗਾ ਉਹ ਬੱਚਾ ਕੁਝ ਵੀ ਰੇਪ ਕੀਤਾ ਜਾਂ ਨਹੀਂ?
ਨਹੀਂ, ਇਹ ਨਹੀਂ ਪਤਾ, ਇਹ ਨਹੀਂ ਬੋਲਿਆ ਜੀ। ਇਹ ਫਰਦਰ ਇਨਵੈਸਟੀਗੇਸ਼ਨ ਦਾ ਬਾਅਦ ਆਊਗੀ ਗੱਲ ਜਿਹੜੀ ਕਾਰਵਾਈ।
ਸਰ, ਉਹਦੀ ਪਛਾਣ ਕੀ ਹੈਗੀ ਹੈ? ਕੀ ਨਾਮ ਹੈ?
ਉਹਦਾ ਪਛਾਣ ਭੁਪਿੰਦਰ ਸਿੰਘ ਸਨ ਰਾਮਚਰਨ ਸਿੰਘ।
ਕਿੱਥੋਂ ਦਾ ਹੈ?
ਵਾਸੀ ਵਾਰਡ ਨੰਬਰ 6 ਪੱਟੀ ਦਾ ਜੀ।
ਸਰ, ਲੜਕੀ ਦਾ ਮੈਡੀਕਲ ਕਰਵਾਇਆ ਜਾ
ਹਾਂ, ਕਰਵਾਇਆ ਜਾ ਰਿਹਾ ਜੀ ਹੁਣ। ਰਾਤ ਡਾਕਟਰ ਅਵੇਲੇਬਲ ਨਹੀਂ ਹੈਗੀ, ਹੁਣ ਕਰਾਇਆ ਜਾ ਰਿਹਾ। ਲੇਡੀ ਪੁਲਿਸ ਆਈ ਜੀ।
ਕਿਹੜੀ ਮੈਡਮ?
ASI Balwinder Kaur ji.
ਮੰਦਬੁੱਧੀ ਜਿਹੜੀ ਲੜਕੀ ਜਿਹੜੀ ਉਹਨਾਂ ਕਹਿੰਦੇ ਬਲਾਤਕਾਰ ਹੋਇਆ।
ਹਾਂਜੀ।
ਤੇ ਕੀ ਉਸ ਮਾਮਲਾ ਹੈਗਾ ਸਾਰਾ?
ਸਰ, ਇਹ ਮੰਦਬੁੱਧੀ ਲੜਕੀ ਸੀ, ਇਹਨੂੰ ਫਿਰ ਇਹਨਾਂ ਦੇ ਸ਼ਹਿਰ ਦਾ ਹੀ ਕੋਈ ਨੌਜਵਾਨ ਹੈ ਜਿਹੜਾ ਬਿਠਾ ਕੇ ਮੋਟਰਸਾਈਕਲ ਤੇ ਲੈ ਗਿਆ ਸੀ।
ਅੱਛਾ ਜੀ।
ਤੇ ਜਿਹੜਾ ਮਤਲਬ ਉਸ ਦੀ ਭਾਲ ਕੀਤੀ ਆਈ ਤੇ ਭਾਲ ਕਰਨ ਤੋਂ ਬਾਅਦ ਜਿਹੜਾ ਲੜਕਾ ਨੂੰ ਅਸੀਂ ਬਰਾਮਦ ਕਰ ਲਿਆ ਵਾ ਤੇ ਅਰੈਸਟ ਕਰ ਲਿਆ ਵਾ।
ਅੱਛਾ।
ਤੇ ਹੁਣ ਜਿਹੜਾ ਕੁੜੀ ਦਾ ਮੈਡੀਕਲ ਕਰਾਇਆ ਜਾ ਰਿਹਾ।
ਇਹ ਜਿਹੜਾ ਛੱਡ ਕੇ ਗਿਆ ਸੀ, ਉਹ ਕਿੰਨੀ ਉਮਰ ਸੀ ਉਹਦੀ?
ਇਹਦੀ 40 ਕੁ ਸਾਲ ਉਮਰ ਹੈ ਜੀ।
ਤੇ ਲੜਕੀ ਦੀ?
26 27 ਸਾਲ ਉਮਰ ਹੈ।